ਬਾਹਲਾ ਸਿਰਾ ਕਰਾਇਆ ਪਿਆ ਬਾਈ। ਇਹ ਵਲੌਗ ਨੂੰ ਵੱਧ ਤੋਂ ਵੱਧ ਤੁਸੀਂ ਉਹ ਲਾਈਕ ਸ਼ੇਅਰ ਕਰੋ। ਐਡਾ ਸੋਹਣਾ ਮੋਟਰ ਦਾ ਵਿਊ ਆ। ਥਾਂ ਵੀ ਵੇਖੋ ਤੁਸੀਂ, ਕਿਤੇ ਵੀ ਨਦੀਨ ਹੈ ਨਹੀਂ। ਐਂ ਤਾਂ ਨਹੀਂ ਬੰਦਾ ਰਾਤ ਬਰਾਤੇ ਆਊਗਾ ਤੇ ਇੱਥੇ ਕੋਈ ਸੱਪਾਂ 'ਚ ਪੈਰ ਹਨਾ, ਜਿਵੇਂ ਮਰਜ਼ੀ ਪਾਵਾਂ, ਬਿਨਾਂ ਬੈਟਰੀ ਤੋਂ ਤੁਰਿਆ ਫਿਰ ਹਨਾ। ਹਾਂ, ਕੋਈ ਘਾਹ ਨਹੀਂ, ਕੋਈ ਕੁਛ ਨਹੀਂ। ਇੱਥੇ ਰੂਟਾਵੇਟਰ ਲਾ ਤਾ, ਜਾਮਣਾ ਜੂਣਾ ਵਧੀਆ। ਅੰਬ ਵੀ ਬਹੁਤ ਲੱਗਦੇ ਬਾਈ, ਚਾਰੀ ਅੰਬ ਝੜ ਗਏ ਹੁਣ ਤਾਂ ਨਾ, ਮੌਸਮ ਹੀ ਗਿਆ ਹੁਣ ਤਾਂ।
ਤੋੜ ਲਏ ਸਾਰੇ। ਪਰਾਂ ਦੋ ਬੂਟੇ ਕਲਮੀ ਅੰਬਾਂ ਦੇ ਆ।
ਅੱਛਾ, ਦੋ ਕਲਮੀ ਅੰਬਾਂ ਦੇ ਪਰੇ ਆਹ ਚਾਰੀ ਆ ਹੈ।
ਜਿਹੜੇ ਲੰਮੇ ਜ਼ਿਆਦੇ ਆ।
ਆਹ ਦੋ ਬੂਟੇ ਅੱਗੇ ਕਲਮੀ ਆ, ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਆ ਇਧਰ ਨਹਿਰ ਮਹਿਕਮੇ ਦੀਆਂ ਬਰਮਾ ਡੇਕਾਂ ਖੜੀਆਂ। ਛਾਂ ਬਹੁਤ ਜ਼ਿਆਦੇ ਆ, ਬੜਾ ਸਿਰਾ ਵਿਊ ਆ। ਹੁਣ ਆਪਾਂ ਨਹਿਰ ਤੇ ਵੀ ਤੁਹਾਨੂੰ ਜਾ ਕੇ ਵਿਖਾਉਣੇ ਆ। ਆ ਪੰਨੇ ਵਾਲਾ ਤਾਂ ਬੜਾ ਨਜ਼ਾਰਾ ਆਇਆ, ਪੰਨਾ ਦਾ ਜਿਹੜਾ ਬੜਾ ਕਾਇਮ ਚੀਜ਼ ਬਣੀ ਪੰਨੇ ਦੀ। ਇਹ ਤਾਂ ਵਧੀਆ ਯਾਰ, ਏਸੀ ਇੱਥੇ ਤਾਂ ਏਸੀ ਕੀ ਕਰੂਗਾ ਨਾ, ਇਹ ਤਾਂ ਏਸੀ ਤੋਂ ਜ਼ਿਆਦਾ ਨਜ਼ਾਰੇ ਬਾਈ ਦਿਸਦਾ ਨਾ।
ਠੰਡਾ ਕਿਤੇ ਮੰਜਾ ਢਾਹ ਕੇ ਸੌਂ ਜੇ ਬੰਦਾ।
ਨਾਲੇ ਜਾਮਣਾ ਫਲ ਵੀ ਫਰੀ ਦੇ।
ਜਿਵੇਂ ਹੁਣ ਆਪਣੀ ਲਾਈਟ ਹੋਣੀ ਸੀ, ਆਪਾਂ ਇੱਥੇ ਆ ਗਏ।
ਮੋਟਰ ਵੀ ਸਵਿਮਿੰਗ ਪੂਲ ਹੀ ਬਣੀ ਪਈ ਆ, ਵਿੱਚ ਬੈਠਾ ਰਹੇ ਨਾ, ਨਾਲੇ ਛਾਵੇਂ ਮੋਟਰ ਆ। ਮੋਟਰ ਦੇ ਉੱਤੇ ਇੱਕ ਹੋਰ ਜਾਮਣਾ।
ਠੰਡਾ ਵਾਲਾ ਪਾਣੀ ਇਹਨਾਂ ਦੇ।
ਆ ਟਰਾਂਸਫਾਰਮ ਵਾਲਾ ਕੰਮ ਆ ਕਰਨ ਵਾਲਾ, ਟਾਹਣਾ ਉਹ ਨਾਲ ਲੱਗੂਗਾ ਨਾ, ਇਹ ਵੱਢਣ ਵਾਲਾ।
ਟਰਾਂਸਫਾਰਮ ਕਰਾਉਣਾ ਇੱਥੇ ਆ, ਪਾਈਪਲਾਈਨ ਪਾਉਣੀ ਆ ਨਹਿਰ ਦੀ।
ਜਾਂ ਟਰਾਂਸਫਾਰਮ ਪੱਟ ਕੇ ਪਾਸੇ ਹੋ ਜੇ। ਹਾਂ ਠੀਕ ਆ, ਇੱਧਰ ਹੋ ਜੇ ਨਾ, ਇੱਥੇ ਕਰਾ ਲਓ ਹੋਰ।
ਮੈਂ ਇੱਥੇ ਕਰਾਉਣਾ। ਨਾਲ ਕੋਠਾ ਢਾਹ ਕੇ ਹੋਰ ਤੋਂ।
ਬਹੁਤ ਵਧੀਆ। ਮੈਨੂੰ ਲੱਗਦਾ ਬਾਈ ਫੁੱਲ ਲਾਏ ਹੋਣੇ ਪਹਿਲਾਂ ਹਨਾ।
ਹਾਂ, ਫੁੱਲ ਲਾ ਕੇ ਹੁਣ ਦੂਜੇ ਲਾ ਤੇ ਦਰਖਤ ਫਲਾਂ ਵਾਲੇ ਉਹ ਪੱਟ ਤੇ ਫੁੱਲ
ਆ ਖਾਲੀ ਸੀਗੇ ਪਹਿਲਾਂ ਹਨਾ।
ਸਾਰੇ ਫੁੱਲ ਅਸੀਂ ਪੱਟ ਕੇ ਦਰਖਤ ਹੋਰ ਲਾਉਣੇ।
ਆ ਬਹੁਤ ਸੋਹਣਾ ਦਰਖਤ ਤੁਸੀਂ ਲਾਏ। ਮੈਨੂੰ ਲੱਗਦਾ ਦਰਖਤ ਬਹੁਤ ਜ਼ਿਆਦੇ ਆ ਤੁਹਾਡੇ ਏਰੀਏ 'ਚ ਵੀ। ਹੁਣ ਮੈਂ ਨਹਿਰ ਤੇ ਫੇਰ ਵਿਖਾਇਆ ਵਾਂ ਨਹਿਰ ਦਾ ਵਿਊ। ਇਹ ਅੱਗੇ ਪਰੜੀ ਚਾਲੂ ਹੀ ਆ ਬਾਈ ਕਿ ਮੁੱਕ ਜਾਂਦੀ ਆ? ਠੀਕ ਆ। ਨਾਲ ਕਿਹੜਾ ਪਿੰਡ ਆ ਗਿਆ? ਹਾਂ, ਇਹ ਮਿਸ਼ਰੀ ਵਾਲਾ ਪਿੰਡ ਆ ਬਈ। ਦੀਪ ਸਿੰਘ ਵਾਲੇ ਤੇ ਮਿਸ਼ਰੀ ਵਾਲੇ ਦੇ ਵੇਚਦੀ ਵਿਚਾਲ ਦੀ ਲੰਘਦੀ ਨਹਿਰ ਇਹ ਦੋਵਾਂ ਪਿੰਡਾਂ ਦੇ ਰਕਬੇ ਦੇ ਹਨਾ ਬਾਈ। ਪਾਣੀ ਬਹੁਤ ਭਰਿਆ ਆਉਂਦਾ। ਅੱਗੇ ਵੀ ਇੰਨੀ ਵਗਦੀ ਹੈ ਕਿ ਥੋੜੀ ਡਾਊਨ ਵਗਦੀ ਅੱਗੇ?
ਨਹਿਰਾਂ ਨਿਕਲ ਜਾਂਦੀਆਂ ਇੱਥੋਂ।
ਅੱਛਾ, ਹੁਣ ਘਟ ਗਈ ਕਹਿੰਦੇ, ਅੱਗੇ ਜਾ ਉਹ ਨਿਸ਼ਾਨ ਦਿਸੀ ਜਾਂਦਾ ਪਰਲੇ ਪਾਸੇ, ਮੈਨੂੰ ਲੱਗਦਾ 2 ਫੁੱਟ ਵਾਂਗੂ ਥੱਲੇ ਲੈ ਗਈ। ਮੀਂਹ ਹੁਣ ਹਟੇ ਆ ਨਾ ਕੇਰਾਂ। ਬਹੁਤ ਜ਼ਿਆਦਾ ਵੀ ਪਾਣੀ ਹੈ ਇਹਨਾਂ ਕੋਲੇ, ਬਹੁਤ ਨਜ਼ਾਰਾ ਵੀ। ਸਭ ਤੋਂ ਘੈਂਟ ਤਾਂ ਇਹਨਾਂ ਦਾ ਵਿਊ ਆ ਜਿਹੜਾ ਐਡਾ ਘੈਂਟ ਆ। ਦੇਖੋ ਕੇਰਾਂ, ਤੁਹਾਨੂੰ ਮੈਂ ਦਿਖਾਉਣਾ ਅੱਗੇ ਜਾ ਕੇ। ਇਹ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਦਿਓ ਜੋ। ਆਹ ਜਿਹੜੀਆਂ ਬਰਮਾ ਡੇਕਾਂ ਜੰਗਲਾਤ ਮਹਿਕਮੇ ਦੀਆਂ ਬਹੁਤ ਸੋਹਣੀਆਂ, ਇਹ ਵੀ ਬਹੁਤ ਛਾਂ ਕਰੀ ਰੱਖਦੀਆਂ। ਇੱਕ ਇਹ ਹੈ ਉੱਚੀ ਨਾ ਨਹਿਰ, ਵਾਹਣਾਂ ਨਾਲੋਂ 20 ਫੁੱਟ ਉੱਚੀ ਵਗੀ ਜਾਂਦੀ ਹੈ। ਤੇ ਇਹਨਾਂ ਆਹ ਦੇਖੋ ਪੰਨੇ ਦਾ, ਫਿਰ ਤੁਹਾਨੂੰ ਮੈਂ ਇੱਥੋਂ ਦੂਰੋਂ ਦਿਖਾਉਣਾ ਤਾਂ ਸਾਰਿਆਂ ਨੇ ਹੀ ਪੰਨਾ ਪਾਇਆ ਇੱਥੇ। ਦੇਖੋ ਪੰਨਾ ਚਮਕੀ ਜਾਂਦਾ। ਇਹਦਾ ਫਾਇਦਾ ਹੈਗਾ ਬਈ, ਬਹੁਤ ਜ਼ਿਆਦਾ ਹੀ ਫਾਇਦਾ ਇਹਦਾ ਤੇ ਵਧੀਆ ਚੀਜ਼ ਆ ਪੰਨੇ ਦੀ। ਪਾਣੀ ਨਹੀਂ ਜਾਂਦਾ ਟੁੱਟਦਾ ਦੂਜੇ ਪਾਸੇ, ਫਿਕਰ ਨਹੀਂ ਕੋਈ। ਜੇ ਪਾਣੀ ਵੱਧਦਾ ਤਾਂ ਉੱਤੋਂ ਹੀ ਲੰਘ ਜੂਗਾ। ਵਾਹਣ ਵੀ ਕਾਫੀ ਚੰਗੇ ਆ ਮਿੱਠੇ ਪਾਣੀ 'ਚ। ਬਹੁਤ ਸੋਹਣਾ ਵਾਤਾਵਰਨ ਆਹ। ਦੇਖ ਲਓ ਵੀ ਨਹਿਰ 'ਚ ਸਫੈਦਾ ਜਮਾ ਕਿਵੇਂ ਉੱਗ ਰਿਹਾ। ਇਹ ਵਿਚਾਰਾ ਡਿੱਗਦਾ ਕਿਉਂਕਿ ਨਹਿਰ ਵਾਲੀ ਪਰੜੀ ਦੇ ਘਾਹ 'ਚ ਹੀ ਉੱਗ ਰਿਹਾ ਇਹ। ਦਰਖਤ ਬੜੇ ਉੱਗਰੇ ਨਹਿਰ ਦੇ ਸਾਈਡ ਤੇ, ਪੱਕੀ ਆ ਸਾਈਡ ਪਰ ਫਿਰ ਵੀ ਆਹ ਬੜੇ ਉੱਗਰੇ ਪਏ। ਉੱਥੇ ਟਾਹਲੀ ਖੜੀ ਆ, ਆਹ ਵੀ ਟਾਹਲੀ ਖੜੀ ਆ, ਆਹ ਸਫੈਦਾ ਡਿੱਗਦਾ। ਇਹ ਐਂ ਲੱਗਦਾ ਪਾਣੀ ਤੇਜ਼ ਬਹੁਤ ਚੱਲੀ ਜਾਂਦਾ। ਕੈਮਰੇ 'ਚ ਪਤਾ ਨਹੀਂ ਇਹ ਆਉਂਦਾ ਉਵੇਂ ਕਲੈਰਿਟੀ ਕਿ ਨਹੀਂ। ਤੇ ਵਾਤਾਵਰਨ ਇੱਥੇ ਇੱਕ ਵਿਊ ਵਾਲਾ ਦੇਖੋ, ਬੱਦਲਾਂ ਦਾ ਤੇ ਨਹਿਰ ਦਾ ਤੇ ਸਾਰਾ ਕਾਹੇ ਦਾ ਵਿਊ ਕਿੱਡਾ ਵਧੀਆ ਆ ਰਿਹਾ। ਵਲੌਗ ਨੂੰ ਮਿੱਤਰ ਪਿਆਰਿਓ ਨੂੰ ਕਰ ਦਿਓ ਜੋ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰ ਦਿਓ ਜੋ। ਇਹ ਅਸੀਂ ਨਵਾਂ ਹੀ ਸ਼ੁਰੂ ਕੀਤਾ ਵਲੌਗਿੰਗ ਦਾ, ਕਈ ਵਾਰੀ ਕੋਈ ਗਲਤੀਆਂ ਵੀ ਹੋ ਜਾਂਦੀਆਂ, ਉਹਨਾਂ ਨੂੰ ਇਗਨੋਰ ਕਰ ਦਿਓ ਜੋ। ਆਪਦੀ ਫੋਟੋ ਵਿੱਚ ਵਿਖਾ ਦਿੰਦੇ ਤੁਹਾਨੂੰ ਮਗਰੋਂ। ਲਓ ਚੈੱਕ ਕਰੋ ਵਿਊ।
ਠੀਕ ਹੈ ਬਈ, ਅਸੀਂ ਹੁਣ ਇਹ ਵਲੌਗ ਨੂੰ ਕਰਦੇ ਹਾਂ ਬੰਦ ਤੇ ਤੁਸੀਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਅੱਗੇ ਸ਼ੇਅਰ ਵੀ ਕਰ ਦਿਓ। ਵਲੌਗ ਇੱਥੇ ਖੇਤੀਬਾੜੀ ਵਾਲੇ ਆਉਂਦੇ ਰਹਿਣੇ ਆ, ਨਵੀਆਂ ਚੀਜ਼ਾਂ। ਇਸ ਵਲੌਗ 'ਚ ਸਾਡੀ ਖਾਸ ਚੀਜ਼ ਤੇ ਇਹੀ ਸੀ ਵੀ ਬਾਈ ਪੰਨਾ ਬਹੁਤ ਫਾਇਦਾ ਕਰਦਾ ਬੰਦੇ ਨੂੰ। ਤੇ ਬਾਕੀ ਤੁਸੀਂ ਕਮੈਂਟਾਂ 'ਚ ਦੱਸੋ ਜਿਹਨੇ ਜਿਹਨੇ ਪਾਇਆ ਵੀ ਤੁਹਾਨੂੰ ਕਿਵੇਂ ਇਹਦੇ ਲੱਗਿਆ ਵਿਊ। ਧੰਨਵਾਦ, ਮਿਹਰਬਾਨੀ। ਠੀਕ ਹੈ ਜੀ।